ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਛਾ ਸੀ ਕਾਂਗਰਸ ਪਾਰਟੀ ਦੇ ਇੱਕ ਵੱਡੇ ਆਗੂ ਦੀ ਕਿ ਮੈਂ ਕਾਂਗਰਸ ਪਾਰਟੀ ਦੇ ਵਿੱਚ ਐਜ਼ ਏ ਮੁੱਖ ਮੰਤਰੀ ਬਣਨਾ ਚਾਹੁੰਦਾ ਹਾਂ, ਮੈਂ ਚਾਹੁੰਦਾ ਹਾਂ ਕਿ ਪੰਜਾਬ ਬਣੇ ਮਹਾਰਾਜਾ ਰਣਜੀਤ ਸਿੰਘ ਵਾਲਾ, ਲੇਕਿਨ ਲੱਕ ਨੇ ਸਾਥ ਨਹੀਂ ਦਿੱਤਾ, ਅਨਲੱਕੀ ਬਣ ਗਿਆ Navjot Singh Sidhu। ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਪੱਲਾ ਫੜ ਲਿਆ ਸੀ ਭਾਰਤੀ ਜਨਤਾ ਪਾਰਟੀ ਦਾ, ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਚਰਨਜੀਤ ਸਿੰਘ ਚੰਨੀ ਨੂੰ ਇੱਕ ਸੌ ਗਿਆਰਾਂ ਦਿਨ ਵਾਸਤੇ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੱਤਾ। ਉਸ ਤੋਂ ਬਾਅਦ ਲਗਾਤਾਰ ਵਿਵਾਦਾਂ ਦੇ ਵਿੱਚ ਰਹੇ Navjot Singh Sidhu। ਹਾਲਾਂਕਿ ਜੇ ਗੱਲ ਕਰੀਏ ਸਭ ਤੋਂ ਜ਼ਿਆਦਾ ਕਾਂਗਰਸ ਪਾਰਟੀ ਦੀ ਹਾਈ ਕਮਾਨ ਦੇ ਨਾਲ ਜੇਕਰ ਬਣਦੀ ਹੈ ਤਾਂ Navjot Singh Sidhu ਦੀ ਬਣਦੀ ਹੈ। ਮੱਲਿਕਾ ਅਰਜੁਨ ਖੜਗੇ ਹੋਵੇ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਚਾਹੇ ਉਹ ਸੋਨੀਆ ਗਾਂਧੀ ਹੋਣ, ਕਿਉਂਕਿ ਵਿਚੋਲੇ ਦੀ ਲੋੜ ਨਹੀਂ ਪੈਂਦੀ Navjot Singh Sidhu ਨੂੰ। Navjot Singh Sidhu ਜਦੋਂ ਵੀ ਥੋੜ੍ਹੀ ਜਿਹੀ ਕਿਤੇ ਉਸ Navjot Singh Sidhu ਦੀ ਹਲਚਲ ਹੁੰਦੀ ਹੈ ਤਾਂ ਇੰਜ ਲੱਗਦਾ ਹੈ ਕਿ Navjot Singh Sidhu ਫਿਰ ਦੁਬਾਰਾ ਸਰਗਰਮ ਹੋ ਗਏ ਨੇ ਕਾਂਗਰਸ ਪਾਰਟੀ ਵਿੱਚ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਬਿਮਾਰ ਸੀ, ਜੇਰੇ ਇਲਾਜ ਦੇ ਲਈ ਕੈਂਸਰ ਦੀ ਪੇਸ਼ੈਂਟ ਸੀ, ਐਡਮਿਟ ਸੀ, ਇਸ ਲਈ ਜਿਹੜੀਆਂ ਹੈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪ੍ਰਚਾਰ ਨਹੀਂ ਕੀਤਾ ਗਿਆ। ਫਿਰ ਜਿਮਨੀ ਚੋਣਾਂ ਦੇ ਵਿੱਚ ਦੂਰੀ ਬਣਾ ਕੇ ਰੱਖੀ Navjot Singh Sidhu ਨੇ। Navjot Singh Sidhu ਜਦੋਂ ਥੋੜ੍ਹੀ ਜਿਹੀ ਆਪਣੀ ਗਤੀਵਿਧੀ ਵਧਾਉਂਦੇ ਨੇ ਤਾਂ ਬਿਕਰ ਜਿਹੜੇ ਹੈਗੇ ਨੇ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ, ਸੁਖਜਿੰਦਰ ਸਿੰਘ ਰੰਧਾਵਾ ਚ ਇਹਨਾਂ ਨੂੰ ਸਾਰਿਆਂ ਨੂੰ ਭਾਜੜਾਂ ਪੈ ਜਾਂਦੀਆਂ ਨੇ ਕਿ ਸਾਡੇ ਜੇਕਰ ਪੱਤੇ ਕੱਟੇਗਾ ਤਾਂ ਸਿਰਫ Navjot Singh Sidhu ਹੀ ਕੱਟ ਸਕਦਾ ਹੈ, ਕਿਉਂਕਿ Navjot Singh Sidhu ਹਮੇਸ਼ਾ ਬੇਬਾਕ ਹੋ ਕੇ ਬੋਲਦੇ ਨੇ। Navjot Singh Sidhu ਹਮੇਸ਼ਾ ਸੱਚ ਦੀ ਗੱਲ ਕਰਦੇ ਨੇ। Navjot Singh Sidhu ਤੇ ਅੱਜ ਤੱਕ ਕੋਈ ਵੀ ਦੋਸ਼ ਨਹੀਂ ਲੱਗਿਆ ਕਿ ਇਹਨਾਂ ਨੇ ਕੋਈ ਘਪਲੇਬਾਜ਼ੀ ਕੀਤੀ ਹੈ। ਬਿਗ ਬੌਸ ਵਿੱਚ ਵੀ ਗਏ, ਠੀਕ ਹੈ ਨਾ, ਕਪਿਲ ਸ਼ਰਮਾ ਸ਼ੋਅ ਦੇ ਵਿੱਚ ਵੀ ਗਏ, ਸਿਆਸਤ ਵਿੱਚ ਵੀ ਆਏ, ਕਮੈਂਟਰੀ ਵੀ ਕਰਦੇ ਨੇ, ਖਿਡਾਰੀ ਵੀ ਰਹੇ, ਯਾਨੀ ਕਿ ਮਲਟੀ ਟੈਲੈਂਟਡ ਨੇ Navjot Singh Sidhu। ਸੂਤਰ ਦੱਸਦੇ ਨੇ ਕਿ Navjot Singh Sidhu ਬੜੀ ਜਲਦੀ ਜਿਹੜੀ ਹੈ ਕਾਂਗਰਸ ਪਾਰਟੀ ਦੇ ਵਿੱਚ ਵਾਪਸੀ ਕਰਨ ਜਾ ਰਹੇ ਨੇ। ਹੋ ਸਕਦਾ ਹੈ ਕਿ ਕਾਂਗਰਸ ਪਾਰਟੀ ਦੀ ਹਾਈ ਕਮਾਨ ਵੇਖ ਰਹੀ ਹੈ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਰਾਣਾ ਗੁਰਜੀਤ, ਪ੍ਰਗਟ ਸਿੰਘ, ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ ਅਤੇ ਹੋਰ ਵਜਿੰਦਰ ਇੰਗਲਾ ਵਜਿੰਦਰ ਸਿੰਗਲਾ ਵਰਗੇ ਵੱਡੇ ਆਗੂ ਆਪਸ ਵਿੱਚ ਗੁੱਤਮ ਗੁੱਤੀ ਹੋ ਰਹੇ ਨੇ। ਕਾਹਦੇ ਵਾਸਤੇ? ਪ੍ਰਧਾਨਗੀ ਵਾਸਤੇ। ਕਾਹਦੇ ਵਾਸਤੇ? ਮੁੱਖ ਮੰਤਰੀ ਦੇ ਚਿਹਰੇ ਵਾਸਤੇ। ਇਹ ਸਭ ਤੋਂ ਵੱਡੀ ਕਮੀ ਰਹੀ ਹੈ ਕਾਂਗਰਸ ਪਾਰਟੀ ਦੇ ਵੱਡੇ ਆਗੂਆਂ ਦੀ, ਕਿਉਂਕਿ ਇਹਨਾਂ ਵੱਲੋਂ ਇੱਕ ਦੂਜੇ ਦੀਆਂ ਲੱਤਾਂ ਖਿੱਚੀਆਂ ਗਈਆਂ। ਸਟੇਜ ਤੇ ਇੰਜ ਲੱਗਦਾ ਹੈ ਜਿਵੇਂ ਸਕੇ ਭਰਾ ਹੋਣ, ਲੇਕਿਨ ਜਿਵੇਂ ਹੀ ਸਟੇਜ ਤੋਂ ਉਤਰ ਜਾਂਦੇ ਨੇ ਤਾਂ ਇੱਕ ਦੂਜੇ ਉੱਤੇ ਸਿਆਸੀ ਪਲਟਵਾਰ ਕਰਦੇ ਨੇ, ਇੱਕ ਦੂਸਰੇ ਦੀਆਂ ਕਮੀਆਂ ਗਿਣਵਾਈਆਂ ਜਾਂਦੀਆਂ ਨੇ ਤੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਸ਼ਿਕਾਇਤ ਵੀ ਕੀਤੀ ਜਾਂਦੀ ਹੈ, ਜਿਸ ਤਰ੍ਹਾਂ ਹੁਣ ਰਾਜਾ ਵੜਿੰਗ ਦੀ ਪ੍ਰਗਟ ਸਿੰਘ ਵੱਲੋਂ ਅਤੇ ਰਾਣਾ ਗੁਰਜੀਤ ਸਿੰਘ ਵੱਲੋਂ ਸ਼ਿਕਾਇਤ ਕੀਤੀ ਜਾ ਰਹੀ ਹੈ। ਸੂਤਰ ਦੱਸਦੇ ਨੇ, ਜੇਕਰ Navjot Singh Sidhu ਦੀ ਵਾਪਸੀ ਹੁੰਦੀ ਹੈ ਤਾਂ ਉਹ ਐਜ਼ ਏ ਪ੍ਰਧਾਨ, ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਹੋਣਗੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ।